ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰਾਂ ਹੀ ਤੇਰਾਂ ਮਿਸ਼ਨ ਵੱਲੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਬਹੁਤ ਵੱਡਾ ਉਪਰਾਲਾ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਕੀਤਾ ਜਾ ਰਿਹਾ, ਜਿਸ ਵਿੱਚ ਅਠਾਈ ਜੁਲਾਈ ਦਿਨ ਐਤਵਾਰ ਨੂੰ ਤੇਰਾਂ ਹੀ ਤੇਰਾਂ ਮੈਡੀਕਲ ਸੈਕਟਰ ਬੱਤੀ ਦੇ ਵਿੱਚ ਜੋ ਹੈਂਡੀਕੈਪ ਪਰਸਨਸ ਨੇ, ਉਹਨਾਂ ਨੂੰ ਜਿੱਥੇ wheel chairs, tricycles, hearing aid, artificial limbs, walker, sticks, ਇਹ ਸਾਰੀਆਂ ਜਿਹੜੀਆਂ ਨੇ ਇਹ ਉੱਥੇ ਫ੍ਰੀ ਆਫ ਕਾਸਟ ਵੰਡੀਆਂ ਜਾ ਰਹੀਆਂ ਨੇ। ਆਪ ਜੀ ਜਿਹੜੇ ਵੀ ਯੋਗ ਲੋੜਵੰਦ ਬੰਦਿਆਂ ਨੂੰ ਇਹਨਾਂ ਦੀ ਲੋੜ ਹੈ, ਉਹਨਾਂ ਨੂੰ ਸਾਡਾ ਸੁਨੇਹਾ ਆਪ ਜੀ ਦਿਓ ਤੇ ਨੌਂ ਅੱਠ ਇੱਕ ਚਾਰ ਤਿੰਨ ਜ਼ੀਰੋ ਜ਼ੀਰੋ ਇੱਕ ਇੱਕ ਤਿੰਨ ਤੇ ਸੰਪਰਕ ਕਰੋ ਵਧੇਰੇ ਜਾਣਕਾਰੀ ਲਈ। ਉਹਨਾਂ ਵਾਸਤੇ ਪ੍ਰੋਪਰ ਇੱਕ ਐਪਲੀਕੇਸ਼ਨ ਜੋ ਕਿ ਤੇਰਾਂ ਹੀ ਤੇਰਾਂ ਮੈਡੀਕਲ ਸੈਕਟਰ ਬੱਤੀ ਚੋਂ ਮਿਲੇਗੀ, ਆਪ ਜੀ ਉਸ ਨੂੰ ਪ੍ਰੋਪਰ ਫਿਲ ਕਰਕੇ ਅਟੈਸਟ ਕਰਵਾ ਕੇ ਉਹ ਪੱਚੀ ਜੁਲਾਈ ਤੱਕ ਆਪ ਜੀ ਸ਼ਾਮ ਨੂੰ ਛੇ ਵਜੇ ਤੱਕ ਉਹ ਸਬਮਿਟ ਕਰਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।